ਆਮ ਤੌਰ ਤੇ ਅੱਜਕੱਲ ਕੁਝ ਇਸ ਤਰ੍ਹਾਂ ਲੱਗਦਾ ਹੈ ਕਿ ਕੈਂਸਰ ਦਾ ਕਾਰਨ ਜੱਦੀ ਪੁਸ਼ਤੀ ਹੁੰਦਾ ਜਾ ਰਿਹਾ ਹੈ, ਕਿਉਂਕਿ ਇਸ ਨਾਲ ਮਨੁੱਖ ਦੀ ਪ੍ਰਕਿਰਤੀ ਬਣਦੀ ਹੈ। ਇਸ ਲਈ ਰੋਗੀ ਨੂੰ ਲੱਗੀ ਮਾਮੂਲੀ ਸੱਟ, ਖਾਰਸ਼ ਜਾਂ ਕਿਸੇ ਵਧੀ ਹੋਈ ਗੰਢ ਨੂੰ ਠੀਕ ਕਰਨ ਦੀ ਕੁਦਰਤੀ ਸ਼ਕਤੀ ਨਹੀਂ ਰਹਿੰਦੀ ਤੇ ਨਾਲ ਹੀ ਮਰੀਜ਼ ਦੀ ਲਾਪਰਵਾਹੀ ਕਰਕੇ ਇਹ ਵੱਧਦੀ ਵੱਧਦੀ ਕੈਂਸਰ ਦੀ ਹੱਦ ਤੱਕ ਪਹੁੰਚ ਜਾਂਦੀ ਹੈ। ਡਾਕਟਰਾਂ ਦੇ ਕਹਿਣ ਅਨੁਸਾਰ ਇਹ ਰੋਗ ਤੰਬਾਕੂ, ਸਿਗਰਟ, ਹੁੱਕਾ ਤੇ ਸ਼ਰਾਬ ਆਦਿ ਦੇ ਪ੍ਰਯੋਗ ਨਾਲ ਹੁੰਦਾ ਹੈ। ਹੋਰ ਵੀ ਬਹੁਤ ਕਾਰਨ ਦੱਸੇ ਜਾਂਦੇ ਹਨ, ਪਰ ਜੇ ਇਸ ਤਰ੍ਹਾਂ ਹੁੰਦਾ ਤਾਂ ਸਾਰੇ ਹੀ ਸਿਗਰਟ, ਹੁੱਕਾ, ਤੰਬਾਕੂ ਤੇ ਸ਼ਰਾਬ ਆਦਿ ਪੀਣ ਵਾਲੇ ਕੈਂਸਰ ਰੋਗ ਨਾਲ ਪੀੜਤ ਹੁੰਦੇ, ਪਰ ਇਸ ਤਰ੍ਹਾਂ ਨਹੀਂ ਹੈ। ਕੁਝ ਲੋਕ ਇਸ ਤਰ੍ਹਾਂ ਦੇ ਵੀ ਹਨ ਜਿਨ੍ਹਾਂ ਨੇ ਪੂਰੀ ਜ਼ਿੰਦਗੀ ਇਹਨਾਂ ਚੀਜ਼ਾਂ ਨੂੰ ਕਦੇ ਹੱਥ ਤੱਕ ਨਹੀਂ ਲਾਇਆ ਤੇ ਕੁਝ ਛੋਟੀ ਉਮਰ ਦੇ ਬੱਚੇ ਵੀ ਕੈਂਸਰ ਵਰਗੀ ਬਿਮਾਰੀ ਨਾਲ ਜੂਝਦੇ ਹਨ। ਕੈਂਸਰ ਰੋਗ ਦੇ ਸ਼ੁਰੂ ਵਿੱਚ ਜੋ ਲੱਛਣ ਵੇਖੇ ਗਏ, ਉਹਨਾਂ ਤੋਂ ਪਤਾ ਲੱਗਦਾ ਹੈ ਕਿ ਕਿਸੇ ਕਿਸੇ ਕੇਸ ਵਿੱਚ ਤੰਬਾਕੂ ਵਿੱਚ ਜ਼ਿਆਦਾ ਚੂਨਾ ਹੋਣ ਕਾਰਨ ਮੂੰਹ ਅੰਦਰ ਜ਼ਖਮ ਹੋ ਜਾਂਦੇ ਹਨ ਤੇ ਮੂੰਹ ਅੰਦਰੋਂ ਫਟ ਜਾਂਦਾ ਹੈ। ਇਸ ਦਾ ਇਲਾਜ ਨਹੀਂ ਹੋ ਸਕਿਆ ਤੇ ਹੌਲੀ-ਹੌਲੀ ਕੈਂਸਰ ਦਾ ਰੂਪ ਧਾਰਨ ਕਰ ਗਿਆ। ਇਸੇ ਤਰ੍ਹਾਂ ਕਿਸੇ ਔਰਤ ਦੀ ਛਾਤੀ ਤੇ ਕੋਈ ਸੱਟ ਲੱਗ ਜਾਵੇ ਜਾਂ ਕਿਸੇ ਤਰ੍ਹਾਂ ਦਾ ਦਬਾਅ ਪੈ ਕੇ ਸੋਜਸ਼ ਪੈਣ ਨਾਲ ਗਿਲਟੀ ਬਣ ਜਾਵੇ ਤੇ ਇਲਾਜ ਕਰਾਉਣ ਨਾਲ ਵੀ ਠੀਕ ਨਾ ਹੋਵੇ, ਉਹ ਵੀ ਅੰਤ ਵਿੱਚ ਕੈਂਸਰ ਦੀ ਹੱਦ ਤੱਕ ਪਹੁੰਚ ਜਾਂਦੀ ਹੈ। ਇਸ ਤਰ੍ਹਾਂ ਔਰਤ ਦੇ ਬੱਚੇ ਹੋਣ ਜਾਂ ਬੱਚੇਦਾਨੀ ਦੀ ਸਫਾਈ ਆਦਿ ਕਰਨ ਤੋਂ ਬਾਅਦ ਜਾਂ ਕਿਸੇ ਹੋਰ ਕਾਰਨ ਬੱਚੇਦਾਨੀ ਵਿੱਚ ਸੋਜਨ ਜਾਂ ਕੋਈ ਜ਼ਖਮ ਬਣ ਜਾਵੇ ਤੇ ਉਸ ਦਾ ਠੀਕ ਤਰ੍ਹਾਂ ਨਾਲ ਇਲਾਜ ਨਾ ਹੋਵੇ ਤਾਂ ਬੱਚੇਦਾਨੀ ਦਾ ਕੈਂਸਰ ਬਣ ਸਕਦਾ ਹੈ। ਇਸ ਤਰ੍ਹਾਂ ਇੱਕ ਹੋਰ ਮਿਸਾਲ ਵਜੋਂ ਕਿਸੇ ਦੀ ਹੱਡੀ ਉੱਤੇ ਜੇ ਸੱਟ ਵੱਜ ਜਾਵੇ ਤੇ ਉਸੇ ਥਾਂ ਬਾਅਦ ਵਿੱਚ ਸੋਜ ਪੈ ਜਾਵੇ ਤੇ ਇਹ ਸੋਜ ਇਲਾਜ ਨਾਲ ਵੀ ਠੀਕ ਨਾ ਹੋਵੇ ਤਾਂ ਕੈਂਸਰ ਦੀ ਹੱਦ ਤੱਕ ਪਹੁੰਚ ਸਕਦੀ ਹੈ। ਹੁਣ ਜਦ ਅਸੀਂ ਸੋਚੀਏ ਕਿ ਉੱਪਰ ਦਿੱਤੇ ਕਾਰਨਾਂ ਕਰਕੇ ਕੈਂਸਰ ਪੈਦਾ ਹੁੰਦਾ ਹੈ ਤਾਂ ਬਿਲਕੁਲ ਗਲਤ ਹੈ। ਸਾਨੂੰ ਇਹ ਮੰਨਣਾ ਪਵੇਗਾ ਕਿ ਮਰੀਜ਼ ਦੀ ਰੋਗਾਂ ਨਾਲ ਲੜਨ ਦੀ ਸ਼ਕਤੀ ਬਹੁਤ ਕਮਜ਼ੋਰ ਹੋਣ ਕਾਰਨ ਹੀ ਥੋੜਾ ਜਿਹਾ ਜ਼ਖਮ ਵੀ ਕੈਂਸਰ ਬਣ ਜਾਂਦਾ ਹੈ। ਅੱਜ ਕੱਲ੍ਹ ਆਮ ਬਿਮਾਰੀਆਂ ਦਾ ਗਲਤ ਇਲਾਜ ਹੋਣ ਨਾਲ ਕੈਂਸਰ ਬਣ ਜਾਂਦਾ ਹੈ। ਜ਼ਹਿਰੀਲੀਆਂ ਤੇ ਪੇਟੈਂਟ ਦਵਾਈਆਂ ਤੇ ਨਵੇਂ-ਨਵੇਂ ਟੀਕਿਆਂ ਕਾਰਨ ਵੀ ਕੈਂਸਰ ਆਮ ਹੋ ਜਾਂਦਾ ਹੈ, ਕਿਉਂਕਿ ਇਹਨਾਂ ਪਦਾਰਥਾਂ ਨਾਲ ਮਨੁੱਖ ਦਾ ਨਰਵਸ ਸਿਸਟਮ ਕਮਜ਼ੋਰ ਹੋ ਜਾਂਦਾ ਹੈ। ਇਸ ਸਿਸਟਮ ਦੇ ਕਮਜ਼ੋਰ ਹੋਣ ਨਾਲ ਸਰੀਰ ਦੀ ਰੋਗਾਂ ਨਾਲ ਲੜਨ ਦੀ ਸ਼ਕਤੀ ਘਟ ਜਾਂਦੀ ਹੈ ਅਤੇ ਸਰੀਰਕ ਸਥਿਤੀ ਵਿਗੜਨ ਵਿਗੜ ਜਾਂਦੀ ਹੈ, ਜਿਸ ਕਾਰਨ ਸਰੀਰ ਵਿੱਚੋਂ ਜ਼ਹਿਰੀਲਾ ਮਾਦਾ ਬਾਹਰ ਕੱਢਣ ਵਾਲੇ ਅੰਗ ਕਮਜ਼ੋਰ ਪੈ ਜਾਂਦੇ, ਜਿਵੇਂ ਜਿਗਰ, ਗੁਰਦੇ, ਫੇਫੜੇ, ਅੰਤੜੀਆਂ, ਚਮੜੀ ਆਦਿ ਆਪੋ ਆਪਣਾ ਕੰਮ ਠੀਕ ਤਰ੍ਹਾਂ ਨਾਲ ਨਹੀਂ ਕਰਦੇ। ਇਸ ਕਾਰਨ ਸਰੀਰ ਦੇ ਅੰਦਰੋਂ ਫਾਲਤੂ ਮਾਦਾ ਬਾਹਰ ਨਹੀਂ ਨਿਕਲਦਾ ਅਤੇ ਖੂਨ ਗੰਦਾ ਹੋਣ ਲੱਗਦਾ। ਇਹੋ ਕਾਰਨ ਹੈ ਕਿ ਅੱਜ ਮਾਮੂਲੀ ਤੋਂ ਮਾਮੂਲੀ ਰੋਗ ਚੌਥੇ ਦਰਜੇ ਤੱਕ ਪਹੁੰਚ ਕੇ ਕੈਂਸਰ ਦੀ ਹੱਦ ਤੱਕ ਪਹੁੰਚ ਜਾਂਦਾ ਹੈ।